ਰੋਵੇ ਨਾ ਤਾਂ ਕੀ ਕਰੇ, ਕੱਲਾ ਮੁੰਡਾ ਕਮਾਉਣ ਵਾਲਾ।
ਮੁੰਡੇ ਦਾ ਮਾਸ ਪਾੜ ਗਿਆ ਸੀ।
ਛੱਤ ਤੇ ਥੱਲੇ ਸੁੱਤੇ ਹੋ ਤੂੰ?
ਹਾਂਜੀ।
ਪਾਣੀ ਆਇਆ ਸੀ ਇੱਥੇ?
ਹਾਂਜੀ, ਪਾਣੀ ਆਇਆ ਜੀ।
ਦੋ ਗੁੱਡੀਆਂ ਵਿਆਹ ਲਈਆਂ ਜੀ, ਇੱਕ ਕਿਸੇ ਦੇ ਘਰ ਲੱਗੀ ਜੀ।
ਹਾਂ, ਕੰਮ ਕਰਦੀ ਕਿਸੇ ਦੇ ਘਰ?
ਹਾਂਜੀ।
ਤੇ ਰੋਣ ਕਿਉਂ ਨਹੀਂ?
ਕੀ ਕਰੀਏ ਫਿਰ ਭਾਜੀ, ਜੇ ਸਿਰ ਤੇ ਬੰਦਾ ਨਾ ਹੋਵੇ।
ਰਸੋਈ ਹੈ ਤੇ ਫਿਰ ਉਹ ਕੀ ਆ?
ਹਾਂਜੀ।
ਐਲ ਸੀ ਡੀ ਤੁਹਾਡੀ ਹੈ? ਟੁੱਟ ਗਈ ਹੈ?
ਹਾਂਜੀ ਵੀਰ ਜੀ, ਟੁੱਟ ਗਈ ਵੀਰ ਜੀ ਇਹ ਵੀ।
ਕਰਕੇ
ਤੁਹਾਨੂੰ ਬਾਕੀ ਸਮਾਨ ਦਵਾ ਦਿੰਦੇ, ਕੁਛ ਚਾਹੀਦਾ ਹੋਵੇ,
ਹਾਂਜੀ।
ਚਲੋ ਇੰਨੀ ਤੁਹਾਡੀ ਮਿਹਰਬਾਨੀ ਹੈ।
ਫਰਿੱਜ, ਟੀਵੀ, ਕੁਛ ਹਨਾ। ਦੋ ਕਮਰਿਆਂ ਦਾ ਲੈਂਟਰ ਪਾ ਦਈਏ ਹੈਂ?
ਹਾਂਜੀ। ਹਾਂਜੀ ਵੀਰ ਜੀ।
ਇਹ ਬਾਬਾ ਬੁੱਢਾ ਸਾਹਿਬ ਨੇ ਮੇਲ ਕਰਾਏ ਜੇ।
ਹਾਂਜੀ।
ਜਿਹੜੇ ਕੱਲ ਚੱਲੇ ਕੱਲ ਨਿਸੋ ਕੇ ਉਹਦੇ ਜੋੜਾ ਘਰਾਂ ਦੇ ਵੀ ਸੇਵਾ ਕਰਨੀ ਤੇ ਮੈਂ ਬੇਨਤੀ ਕੀਤੀ, ਕਹਿੰਦੇ ਵੀ ਚਲੋ ਅਸੀਂ ਆਵਾਂਗੇ ਜ਼ਰੂਰ।
ਠੀਕ ਹੈ ਵੀਰ ਜੀ। ਹਾਂ।
ਬਾਈ ਜੀ
ਚਾਹੀਦਾ ਕੀ ਹੁਣ ਦੱਸ ਫਿਰ
ਲੈਂਟਰ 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 ਪੈ ਜਾਣ,
ਬੇਨਤੀ ਕੀਤੀ, ਅੱਜ ਆ ਗਏ ਨੇ।
ਹੈਂ? ਕਿੰਨੇ ਦੇ ਪੈਣੇ ਲੈਂਟਰ?
ਲੈਂਟਰ ਕੋਈ ਸੁਣਦਾ ਹੀ ਨਹੀਂ।
ਤੁਸੀਂ ਐਸਟੀਮੇਟ ਲਵਾਇਆ? ਕੌਣ ਨਹੀਂ ਸੁਣਦਾ?
ਕੀਤੀ ਸਮਾਧੀ ਮੱਥਾ ਟੇਕਣ ਆਏ ਸੀ, ਅੱਜ ਆ ਗਏ ਭਾਜੀ ਤੁਹਾਡੇ ਕੋਲ।
ਮਹਾਰਾਜ ਦੇ ਸੁਣਦਾ ਤੇ ਘੜੀ ਉਹਨੇ ਮੈਨੂੰ ਘੱਲਿਆ ਮੱਥਾ ਟੇਕਣ, ਮੈਂ ਆ ਗਿਆ। ਦੋਸਤੋ, ਬਾਬਾ ਬੁੱਢਾ ਸਾਹਿਬ ਦੇ ਤਪ ਸਥਾਨ ਤੇ ਆਏ ਆ ਔਰ ਕੱਲ ਜਦੋਂ ਮੱਥਾ ਟੇਕਣ ਲੱਗੇ ਸੀਗੇ ਤੇ ਉੱਥੇ ਇੱਕ ਭਾਈ ਸਾਹਿਬ ਨੇ ਖੜੇ ਮੇਰੇ ਨਾਲ, ਉੱਥੇ ਜੋੜਿਆਂ ਦੀ ਸੇਵਾ ਕਰਦੇ। ਇਹਨਾਂ ਨੇ ਮੈਨੂੰ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਗਰੀਬ ਘਰ ਹੈ, ਛੱਤ ਡਿੱਗ ਗਈ ਹੈ ਔਰ ਡਿੱਗਣ ਤੋਂ ਬਾਅਦ ਥੱਲੇ ਹੀ ਮਤਲਬ ਸੱਟਾਂ ਵੀ ਲੱਗੀਆਂ ਨੇ ਪੈਰ ਤੇ। ਕਿੱਥੇ ਕਿੱਥੇ ਸੱਟ ਲੱਗੀ ਤੇਰੇ ਸਿਰ ਤੇ?
ਵੀਰ ਜੀ ਸਿਰ 'ਚ ਤੇ ਆ ਪੈਰ ਦੇ ਉੱਤੇ।
ਔਰ ਇਸ ਘਰ ਨੂੰ ਅੱਜ ਅਸੀਂ ਵੇਖਣ ਆਏ ਹਾਂ ਔਰ ਮੇਰੇ ਖਿਆਲ ਆ ਵੀ ਆ ਕਮਰੇ ਕੱਚੇ ਨੇ, ਤਿੰਨ ਕਮਰੇ ਨੇ, ਇੱਕ ਤੇ ਡਿੱਗ ਗਿਆ ਬਿਲਕੁਲ ਤੇ ਦੂਜੇ ਦੋ ਕੱਚੇ ਨੇ ਤੇ ਬਾਰਾਂ ਕੁ ਜੀ ਇੱਕ ਘਰ ਦੇ ਵਿੱਚ ਰਹਿੰਦੇ ਨੇ। ਆਪ ਹੈ ਤੇਰਾ ਘਰ ਵਾਲਾ, ਬੇਟਾ ਬੇਟੀ ਹੈ?
ਹਾਂਜੀ। ਹਾਂਜੀ।
ਬੇਟੀ ਕਿੱਡੀ ਹੈ?
ਬੇਟੀ ਉਹ ਵੀ ਪੰਜ ਛੇ ਦਸ ਸਾਲ ਦੀ ਹੈ।
ਆਹ ਜੀ ਛੋਟੇ
ਬੇਟੀ ਇਹਦੀ ਔਰ ਬੇਟਾ ਹੈ। ਔਰ ਦੂਜੇ ਪਾਸੇ ਦੋ ਨਨਾਣਾਂ ਨੇ, ਉਹਨਾਂ ਦੇ ਹਸਬੈਂਡ ਦੀ ਜਿਹੜੀ ਉਹ ਡੈਥ ਹੋ ਗਈ ਆ। ਤੁਹਾਡੀਆਂ ਦੋ ਗੁੱਡੀਆਂ ਜੀ? ਤਿੰਨ
ਤਿੰਨ, ਦੋ ਵਿਆਹੀਆਂ ਜੀ।
ਤਿੰਨ ਗੁੱਡੀਆਂ, ਦੋ ਵਿਆਹੀਆਂ, ਇੱਕ ਕਿਸੇ ਦੇ ਘਰ ਕੰਮ ਕਰਦੀ ਆ, ਦੁਕਾਨ ਤੇ ਕੰਮ ਕਰਦੀ ਆ। ਔਰ ਦੂਜੇ ਪਾਸੇ ਇਹਨਾਂ ਦਾ ਜੇਠ ਆ, ਨਾਲ ਤੇਰੇ ਫਾਦਰ ਰਹਿੰਦੇ ਆ, ਪਿਤਾ ਜੀ ਨਾਲ ਰਹਿੰਦੇ ਨੇ।
ਹਾਂਜੀ।
ਔਰ ਦੇਖਣ 'ਚ ਹੀ ਲੱਗਦਾ ਵੀ ਘਰ ਵਾਲਾ ਇਹਦਾ ਵੀ ਦਿਹਾੜੀ ਦਾ ਪਾਈ ਕਰਦਾ।
ਹਾਂਜੀ।
ਉਹ ਬਜ਼ੁਰਗ ਆ ਗਏ ਤੁਹਾਡੇ?
ਹਾਂਜੀ, ਇਹ ਬਜ਼ੁਰਗ ਨੇ।
ਹਾਂਜੀ ਹਾਂਜੀ।
ਹਾਂਜੀ
ਹੈਂ,
ਹਾਂਜੀ।
ਹਾਂਜੀ, ਸਾਡੇ ਪਾਪਾ ਜੀ।
ਉਹ ਬਜ਼ੁਰਗ ਨਾਲ ਰਹਿੰਦੇ ਨੇ ਔਰ ਘਰ ਦੀ ਹਾਲਤ ਜਿਹੜੀ ਬਹੁਤ ਹੀ ਖਸਤਾ।
ਪਾਪਾ ਜੀ।
ਤੇ ਮੈਂ ਇਹਨੂੰ ਆਉਂਦਿਆਂ ਪੁੱਛਿਆ, ਚਲੋ ਵੇਖ ਕੇ ਬੱਚਿਆਂ ਨੂੰ ਲੱਗਦਾ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਔਰ ਇਸ ਤੋਂ ਪਿੱਛੇ ਇਹਨਾਂ ਦੀ ਜਗ੍ਹਾ ਹੈ ਨਾਲ ਹੀ ਇਹਦੇ, ਤੇ ਭੈਣ ਸਾਡੀ ਕਹਿੰਦੀ ਆ ਵੀ ਮੈਨੂੰ ਲੈਂਟਰ ਪਾ ਦਿਓ ਦੋ ਕਮਰਿਆਂ ਦਾ। ਤੇ ਅਸੀਂ ਇਹਨੂੰ ਕਿਹਾ ਵੀ ਬਾਰਾਂ ਬਾਈ ਬਾਰਾਂ ਦੇ ਦੋ ਕਮਰੇ ਜਿਹੜੇ ਆ ਤੇਰੇ, ਉਹ ਤੈਨੂੰ ਅਸੀਂ ਲੈਂਟਰ ਪਵਾ ਦਿੰਨੇ ਆ। ਕੱਲ ਅਸੀਂ ਕਿਸੇ ਨੂੰ ਲੈ ਆਵਾਂਗੇ, ਕਿਉਂਕਿ ਜਿਸ ਹਿਸਾਬ ਨਾਲ ਦੱਸਿਆ ਵੀ ਘਰ ਦੇ ਵਿੱਚ ਇਹ ਵੀ ਕੰਮ ਕਰਦਾ। ਤੂੰ ਖਾਣਾ ਕੀ ਆ? ਨਸ਼ਾ ਕਰਦਾ ਨਾ? ਝੂਠ ਨਾ ਮਾਰ।
ਮਾੜਾ ਮੋਟਾ ਕਰਦਾ, ਨਸ਼ੇ ਵਾਲਿਆਂ ਨੂੰ ਪੈਸੇ ਫੜਾਉਣ ਦਾ ਕੋਈ ਹੱਜ ਨਹੀਂ ਹੈਗਾ। ਨਾਲ ਹੀ ਕੋਈ ਪਿੰਡ ਚੋਂ ਪੁੱਛ ਲਾਂਗੇ, ਕੋਈ ਲੇਬਰ ਵਾਲਾ ਵਾ, ਸਾਡਾ ਵੀ ਨਾਲ ਬੰਦਾ ਆ ਜਾਊਗਾ, ਐਸਟੀਮੇਟ ਲਾ ਦੂਗਾ।
ਠੀਕ ਹੈ।
ਤੇਰਾ ਕੋਈ ਬੰਦੋਬਸਤ ਦੋ ਕਮਰਿਆਂ ਦਾ ਕਰ ਦਾਂਗੇ।
ਹਾਂਜੀ।
ਔਰ ਕੋਸ਼ਿਸ਼ ਆ ਮੇਰੀ ਭੈਣ, ਜੇ ਤੇਰੇ ਕੋਲ ਮੈਂ ਆਸ ਨਾ ਆਇਆ ਤਾਂ ਲੈਂਟਰ ਤੇਰਾ ਵੀ ਕੋਸ਼ਿਸ਼ ਕਰਾਂਗੇ ਵੀ ਦੋਵਾਂ ਦਾ ਕੰਧਾਂ ਇਹਨਾਂ ਦੇ ਉੱਤੇ ਪਾ ਦਿੱਤਾ ਜਾਵੇ।
ਚਲੋ ਇੰਨੀ ਇੰਨੀ ਮਿਹਰਬਾਨੀ ਤੁਹਾਡੀ।
ਕੋਈ ਨਹੀਂ, ਤੂੰ ਮਹਾਰਾਜ ਦੇ ਅੱਗੇ ਅਰਦਾਸ ਕਰੀ, ਅੱਜ ਵੀ ਜੇ ਆਏ ਆ ਨਾਲ ਕਿਸੇ ਦੇਣ ਵਾਲੇ ਨੇ ਆਉਣਾ ਵਾ, ਤੇ ਜੇ ਉਹਨੂੰ ਵਿਖਾ ਦਾਂਗੇ, ਉਹਦੇ ਮਨ 'ਚ ਮਿਹਰ ਪਈ ਤੇ ਲੈਂਟਰ ਤੁਹਾਡਾ ਵੀ ਪਵਾ ਦਾਂਗੇ, ਨਹੀਂ ਤੇ ਪਵਾ ਦੇਵਾਂਗੇ, ਕਿਸੇ ਹੋਰ ਨੂੰ ਵੀ ਲੈ ਆਵਾਂਗੇ, ਕੋਈ ਐਡੀ ਗੱਲ ਨਹੀਂ ਗੀ।
ਹਾਂਜੀ। ਹਾਂਜੀ।
ਔਰ ਇਹ ਹਾਲਾਤ ਨੇ, ਪਾਣੀ ਵੀ ਇੱਥੇ ਬਹੁਤ ਆਇਆ ਸੀਗਾ ਔਰ ਛੱਤਾਂ ਸਾਰੀਆਂ ਚੋਂਦੀਆਂ ਤੁਹਾਡੇ ਸਾਹਮਣੇ, ਉੱਤੇ ਤਰਪਾਲਾਂ ਇਹਨਾਂ ਪਾਈਆਂ ਹੋਣੀਆਂ ਨੇ।
ਹਾਂਜੀ, ਪਾਈਆਂ ਜੇ ਪਈਆਂ।
ਔਰ ਦੂਜੀ ਚੀਜ਼ ਆ ਵੀ ਹਰ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਕੋਈ ਸਾਥ ਦੇਣ ਦੀ ਕੋਸ਼ਿਸ਼ ਕਰੀਦੀ ਆ ਵੀ ਦੇਣ ਵਾਲੇ ਸਾਨੂੰ ਪੁੱਛ ਲੈਂਦੇ ਨੇ ਵੀ ਲੋੜਵੰਦ ਲੱਭ ਦਿਓ, ਅਸੀਂ ਮਿਹਨਤ ਕਰਕੇ ਲੱਭ ਦਿੰਨੇ ਆ ਵੀ ਭਾਈ ਆਹ ਲੋੜਵੰਦ ਨੇ, ਇੱਥੇ ਤੁਹਾਡਾ ਜਿਹੜਾ ਦੇ ਕੇ ਆ ਤੁਹਾਡੇ ਮਨ ਨੂੰ ਤਸੱਲੀ ਹੋਊਗੀ। ਔਰ ਦੂਜਾ ਮੱਕੜ ਸਾਹਿਬ ਮੇਰੇ ਨਾਲ ਆਏ ਨੇ, ਉਹਨਾਂ ਵੀ ਕਿਹਾ ਵੀ ਘਰ ਦੇ ਵਿੱਚ ਜਿਹੜਾ ਕੋਈ ਜ਼ਰੂਰਤ ਵਾਲਾ ਸਮਾਨ ਆ ਜਿਹੜਾ ਚਾਹੀਦਾ, ਜਿਵੇਂ ਟੀਵੀ ਵਗੈਰਾ ਇਹਨਾਂ ਦੇ ਟੁੱਟ ਚੁੱਕੇ ਆ, ਦੂਜਾ ਸਮਾਨ ਨਹੀਂ, ਉਹ ਵੀ ਇਹਨਾਂ ਨੂੰ ਜਿਹੜਾ ਉਹ ਮੁਹੱਈਆ ਕਰਾ ਦਿੱਤਾ ਜਾਊਗਾ। ਸੋ ਸਾਡੀ ਕੋਸ਼ਿਸ਼ ਹੈ ਵੀ ਤੇਰਾ ਜਿਹੜਾ ਘਰ ਹੈ, ਅੱਜ ਕਿੰਨੀ ਤਰੀਕ ਹੈ ਜੀ?
ਸਤਾਈ ਸਤਾਈ ਵੀਰ ਜੀ।
ਅਸੀਂ ਜਿੱਥੇ ਜਿੱਥੇ ਵੀ ਸ਼ੁਰੂ ਕੀਤੇ ਆ ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਦੇ ਅਰਦਾਸ ਕਰ ਦਿੰਨੇ ਆ ਵੀ ਆਉਂਦੀ ਦੀਵਾਲੀ ਤੱਕ ਤੇਰਾ ਜਿਹੜਾ ਵੀ ਕੰਧਾਂ ਚੁੱਕੀਆਂ ਜਾਣ ਤੇ ਲੈਂਟਰ ਤੁਹਾਡਾ ਜਿਹੜਾ ਉਹ ਪੈ ਜਾਵੇ, ਵੀ ਲੇਬਰ ਭਾਵੇਂ ਵੱਧ ਲੱਗ ਜਾਵੇ, ਉਹ ਚਲੋ ਤੁਹਾਡੇ ਪਿੰਡ ਵਾਲੇ ਜਾਂ ਜਿਹੜਾ ਕੋਈ ਨਾਲ ਸਾਡੇ ਆਊਗਾ ਉਹ ਵੇਖ ਲੂਗਾ। ਵੀ ਆਉਣ ਵਾਲੀ ਦੀਵਾਲੀ ਤੇਰੀ ਤੇ ਤੇਰੇ ਬੱਚਿਆਂ ਦੀ ਵੀ ਇੰਨੇ ਜੀ ਘਰ ਦੇ ਵਿੱਚ ਰਹਿੰਦੇ ਹੋ, ਉਹ ਖੁਸ਼ੀਆਂ ਵਾਲੀ ਹੋਵੇ। ਵੀ ਬਾਥਰੂਮ ਤੇ ਤੁਹਾਡੀ ਰਸੋਈ ਆ, ਇਹ ਪੱਕੀਆਂ ਨੇ, ਲੈਂਟਰ ਤੁਹਾਡਾ ਇਹਦੀ ਤੇ ਲੋੜ ਨਹੀਂ ਨਾ।
ਨਹੀਂ, ਇੱਥੇ ਤੇ ਲੈਂਟਰ ਪਿਆ। ਹਾਂਜੀ।
ਹਾਂਜੀ, ਤੇ ਕਮਰੇ ਅਸੀਂ ਤੇਰਾ ਜਿਹੜੀ ਉਹ ਮਤਲਬ ਲੈ ਕੇ ਚੱਲੇ ਆ, ਜ਼ਿੰਮੇਵਾਰੀ ਅਰਦਾਸ ਕਰਦੇ ਆ ਮਹਾਰਾਜ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਚੱਲੇ ਆ ਔਰ ਕੋਸ਼ਿਸ਼ ਕਰਾਂਗੇ ਵੀ ਕੱਲ ਤੱਕ ਹੀ ਤੇਰਾ ਕੋਈ ਨਾ ਕੋਈ ਨਿਬੇੜਾ ਕਰ ਦਿੱਤਾ ਜਾਊਗਾ। ਧੰਨਵਾਦ।
ਰਾਜਾ ਪੁੱਤ,
ਕੀ ਬਣਨਾ ਦੱਸ?
ਅਸੀਂ ਬਣਨਾ
ਪੜ੍ਹ ਦੱਸਿਆ ਕਰ।
ਹੈਂ?
ਪੁਲਿਸ ਵਾਲੀ।
ਪੁਲਿਸ ਵਾਲੀ ਕੁੱਟਿਆ ਕਰੇਂਗੀ ਲੋਕਾਂ ਨੂੰ ਜਿਹੜੇ ਜਿਹੜੇ ਤੰਗ ਕੀਤਾ ਤੁਹਾਨੂੰ? ਬਾਰਾਂ ਜਣੇ ਜੀ
ਹਾਂਜੀ।
ਇਸੇ ਘਰ ਚ ਰਹਿੰਦੇ।
ਹਾਂਜੀ ਹੈਗੇ।
ਫੜਨੇ ਕਿਸੇ ਕੋ?
ਹਾਂਜੀ ਵੀਰ ਜੀ, ਹੁਣ ਇੱਦਾਂ ਚੁੱਕ ਚੁਕਾ ਕੇ ਤੁਹਾਨੂੰ ਪਤਾ ਗਾੜੀ ਸਿਆਲ ਸਰਦੀਆਂ ਆਉਣ ਡੀਆਂ ਤੇ ਬੱਚੇ ਬਾਹਰ ਪੈਂਦੇ ਨਹੀਂ ਹੈਗੇ।
ਹਾਂ ਹਾਂ
ਇਹ ਇੱਧਰ ਪੈਂਦੇ ਆ ਵਿਚਾਰੇ, ਚਾਰ ਜੀ ਅੱਗੇ ਆਪ ਮਸਾਂ ਪੈਂਦੇ ਨੇ।
ਹਾਂ,
ਤੇ ਫਿਰ ਬੱਚੇ ਤੁਹਾਨੂੰ ਪਤਾ ਰਾਤ ਤਰੇਲ ਪੈਂਦੀ, ਸੌਂਦੇ ਨੀ ਗੇ। ਹਾਂ ਵੀਰ ਜੀ ਤੁਹਾਡਾ ਧੰਨਵਾਦ ਵੀਰ ਜੀ ਤੁਹਾਡਾ ਵੀ ਤੇ ਬਾਬਾ ਬੁੱਢਾ ਸਾਹਿਬ ਜੀ ਦਾ।
ਸ਼ੁਕਰ ਕਰੇਗੀ ਮਹਾਰਾਜ ਦਾ, ਫਿਰ ਪਾ ਦਾਂਗੇ ਫਿਰ।
ਠੀਕ ਹੈ ਵੀਰ ਜੀ।